ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਕਬੀਰ ਜੀ ਦੀ ਬਾਣੀ ਚੱਲ ਰਹੀ ਹੈ ਭਾਈ। ਆਓ ਸਾਰੇ ਮਿਲ ਕੇ ਆਪਾਂ ਗੁਰੂ ਸ਼ਬਦ ਦੀ ਵਿਚਾਰਧਾਰਾ ਨਾਲ ਜੁੜੀਏ। ਇਹ ਗੰਗਾ ਰੂਪੀ ਬਾਣੀ ਜਦੋਂ ਸਾਡੇ ਅੰਦਰ ਵਸ ਜਾਂਦੀ ਹੈ, ਇਹਦੀ ਲਹਿਰ ਨਾਲ ਸਾਡਾ ਜੀਵਨ ਬਦਲ ਜਾਂਦਾ ਹੈ, ਬਦਲਾਅ ਆ ਜਾਂਦਾ, ਪ੍ਰਵਿਰਤੀ ਬੁੱਧੀ ਦਾ ਬਦਲ ਜਾਣਾ ਇਹ ਮਾਰਗ ਹੈ ਭਾਈ। ਹਰ ਪਹਿਲੜੀ ਲਾਮ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਪਹਿਲੀ ਲਾਮ ਤੋਂ ਭਾਵ ਜੁੜਨਾ, ਸਾਡੇ ਜੀਵਨ 'ਚ ਬਦਲਾਅ ਆ ਜਾਣਾ, ਇਹ ਦਾਤੇ ਦੀ ਮਿਹਰ ਆਪਾਂ ਲੈਣੀ ਹੈ। ਰਾਵਣ ਬਾਰੇ ਜੋ ਭੁਲੇਖੇ ਪਾਏ ਆ ਸੰਸਾਰ 'ਚ, ਉਹ ਸੰਸਾਰੀ ਗੱਲ ਹੈ ਭਾਈ। ਉਹ ਰਮਾਇਣ ਨੂੰ ਨਹੀਂ ਸਮਝਾ ਸਕੇ, ਬ੍ਰਹਮ ਗਿਆਨ ਨੂੰ, ਗੀਤਾ ਨੂੰ ਨਹੀਂ ਸਮਝਾ ਸਕੇ, ਮਹਾਭਾਰਤ ਨੂੰ ਨਹੀਂ ਸਮਝਾ ਸਕੇ, ਵੱਡੇ ਵੱਡੇ ਸਿਆਣੇ ਨੇ ਸਾਰਾ ਖੇਲ ਉਲਝਾਤਾ। ਜੋ ਜੋ ਜਗਤ ਮੇਂ ਪਿਆ ਸਿਆਣਾ, ਤਿਨ ਤਿਨ ਆਪਣਾ ਰਾਹ ਚਲਾਣਾ। ਇਹ ਰਾਵਣ ਕਿਹੜਾ, ਇਹਦੀ ਆਪਾਂ ਵਿਚਾਰ ਕਰੀਏ। ਲੰਕਾ ਸਾ ਕੋਟ ਸਮੁੰਦ ਸੀ ਖਾਈ, ਤੈ ਰਾਵਣ ਘਰ ਖਬਰ ਨਾ ਪਾਈ। ਇਹ ਕਿਹੜਾ ਰਾਵਣ ਹੈ ਭਾਈ? ਲੰਕਾ ਵਰਗਾ, ਜਿਵੇਂ ਲੰਕਾ ਦੇ ਆਲੇ ਦੁਆਲੇ ਪਾਣੀ ਹੈ, ਕੋਟ ਹੁੰਦਾ ਦੀਵਾਰ, ਇਹ ਮਨ ਰੂਪੀ ਮਾਇਆ ਦੀ ਦੀਵਾਰ ਕਰੀ ਬੈਠਾ ਰਾਵਣ ਮਨ। ਬੁੱਧੀ ਦੀ ਗੱਲ ਸੁਣਦਾ ਹੀ ਨਹੀਂ, ਅੰਤਰਾਤਮਾ ਦੀ ਗੱਲ ਸੁਣਦਾ ਹੀ ਨਹੀਂ, ਉਹਨੂੰ ਖਬਰ ਹੀ ਨਹੀਂ ਲੱਗਦੀ ਕਿਹੜੇ ਵੇਲੇ ਕਾਲ ਆ ਜਾਂਦਾ। ਫਰੀਦਾ ਦਰਿਆਵੇ ਕੰਨੇ ਬੰਗਲਾ ਬੈਠਾ ਘੇਲ ਕਰੈ, ਘੇਲ ਕਰੇਂਦੇ ਅੰਝ ਨੂੰ ਅਚਿੰਤੇ ਬਾਜ ਪਈ ਘੇਲਾਂ ਵਿਸਰੀਆਂ। ਕੀ ਕਹਿੰਦੇ ਬਾਬਾ ਫਰੀਦ ਜੀ? ਮਨ ਰੂਪੀ ਬੰਗਲਾ ਰਾਵਣ ਸੰਸਾਰ 'ਚ ਵਿੱਚ ਖੇਲ ਰਿਹਾ ਵਾ, ਉਹਨੂੰ ਕੋਈ ਪਤਾ ਨਹੀਂ ਹੈਗਾ। ਅੰਦਰ ਹੰਸ ਨੂੰ ਹੁਕਮ ਹੋਇਆ ਸਤਿਗੁਰ ਨੂੰ, ਤਾਂ ਸਾਹ ਬੰਦ ਹੋ ਗਿਆ ਭਾਈ। ਜੰਮਣਾ ਮਰਨਾ ਹੁਕਮ ਹੈ ਨਾ, ਘੇਲਾਂ ਵਿਸਰ ਗਈਆਂ। ਫਿਰ ਇੱਥੇ ਵੀ ਉਹੀ ਗੱਲ ਹੈ, ਮਨ ਰੂਪੀ ਰਾਵਣ ਹੈ। ਉਹਦੇ ਤਾਂ ਪਰਿਵਾਰ ਬਹੁਤ ਵੱਡਾ ਸੀ, ਉਹ ਤਾਂ ਸਾਰਿਆਂ ਨੂੰ ਹੀ ਪਤਾ। ਲੰਕਾ ਸਾ ਕੋਟ ਸਮੁੰਦ ਸੀ ਖਾਈ, ਤੈ ਰਾਵਣ ਘਰ ਖਬਰ ਨਾ ਪਾਈ। ਕਿਆ ਮੰਗੂੰ ਕਿਸ ਥਿਰ ਨਾ ਰਹਾਈ, ਦੇਖਤ ਨੈਣ ਚਲਿਓ ਜਗ ਜਾਈ। ਭਗਤ ਜੀ ਕਹਿੰਦੇ ਕੀ ਮੰਗਾਂ, ਸੰਸਾਰ ਤਾਂ ਜਾ ਰਿਹਾ। ਜੋ ਉਪਜੋ ਸੋ ਬਿਨਸੈ ਪਰੋ ਆਜ ਕੇ ਕਾਲ। ਥਿਰ ਕੀ ਹੈ? ਥਿਰ ਨਾਰਾਇਣ, ਥਿਰ ਗੋਬਿੰਦ, ਉਹ ਅਥਿਰ। ਅਸਥਿਰ ਭਗਤ ਸਾਧ ਕੀ ਸਰਨ, ਅੰਤਰਾਤਮਾ ਦੀ ਆਵਾਜ਼ ਸਾਧ ਭਗਤ, ਉੱਥੇ ਪਹੁੰਚਣਾ ਆਪਾਂ ਦੇਵ ਲੋਕ, ਸੰਤ ਲੋਕ। ਸੰਸਾਰ ਤਾਂ ਮ੍ਰਿਤ ਲੋਕ, ਆਪਾਂ ਇੱਥੇ ਬਾਹਰ ਭਾਲੀ ਜਾਂਦੇ ਹਾਂ ਸੰਤ। ਸੰਤ ਲੋਕ ਜਾਣਾ ਪੈਣਾ ਆਪਾਂ ਨੂੰ ਧਿਆਨ ਕਰਕੇ। ਸੰਤ ਲੋਕ ਦੇ ਵਿੱਚ ਜਨਮ ਮਰਨ ਨਹੀਂ ਹੁੰਦਾ ਹੈਗਾ। ਨਾਨਕ ਬੱਧਾ ਘਰ ਤਹਾਂ ਜਾਂ ਮਿਰਤ ਨ ਜਨਮ ਜਰਾ। ਰਹਿਰਾਸ ਵੀ ਰੋਜ਼ ਪੜ੍ਹਦੇ ਹਾਂ।
ਨਾ ਉਹ ਮਰੇ ਨਾ ਹੋਵੇ ਸੋਗ, ਦਿੰਦਾ ਰਹੇ ਨਾ ਚੁੱਕੇ ਭੋਗ। ਇਹ ਸਮਝਿਆ ਹੀ ਨਹੀਂ ਅਸੀਂ, ਬਸ ਜੋ ਪਿੱਛੇ ਪ੍ਰਚਲਿਤ ਹੈ ਉਹਦੇ ਮਗਰੇ ਤੁਰੇ ਹੋਏ ਆ, ਅੱਖਾਂ ਖੋਲ੍ਹ ਕੇ ਦੇਖੀਆਂ ਹੀ ਨਹੀਂ ਹੈਗੀਆਂ। ਭਗਤ ਜੀ ਕਹਿੰਦੇ ਕੀ ਮੰਗਾ, ਰਹਿਣ ਵਾਲੀ ਕੋਈ ਚੀਜ਼ ਤਾਂ ਹੈ ਨਹੀਂ। ਨਾਮ ਮੰਗਣਾ, ਬਿਨ ਤੁਧ ਜੇ ਹੋਰ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇ ਨਾਮ ਸੰਤੋਖੀਏ ਉਤਰੇ ਮਨ ਕੀ ਭੁੱਖ। ਨਾਮ ਮਨ ਦੀ ਭੁੱਖ ਆ ਕੀ ਨਾਮ। ਰਹਾਉ। 1 ਲੱਖ ਪੂਤ 1.25 ਲੱਖ ਨਾਤੀ, ਤਹਿ ਰਾਵਣ ਕਰ ਦੀਆ ਨਾ ਬਾਤੀ। ਇੱਥੇ ਤਾਂ 1 ਲੱਖ ਪੂਤ ਕਿਹਾ ਵਾ, 1.25 ਲੱਖ ਨਾਤੀ ਕਿਹਾ, ਪਰ ਅੰਦਰ ਉਹਦੇ ਗੱਲਬਾਤ ਕੋਈ ਨਹੀਂ ਹੁੰਦੀ। ਇੰਨਾ ਧੀ ਪੁੱਤ ਹੋਵੇ, ਗੱਲਬਾਤ ਕੋਈ ਨਾ ਹੋਵੇ। ਇਸ ਨੂੰ ਸਮਝਣ ਦੀ ਲੋੜ ਹੈ ਭਾਈ। ਮਨ ਰੂਪੀ ਰਾਵਣ ਨੇ ਕਿਹੜੇ ਪੁੱਤ ਬਣਾ ਲਿਆ? ਔਗਣ ਸਾਰੇ ਪੁੱਤ ਨੇ ਇਹਦੇ। ਦੇਖ ਲਓ ਸੰਸਾਰ 'ਚ ਕੀ ਹੋ ਰਿਹਾ, ਇੱਕ ਦੂਏ ਨੂੰ ਮਾਰਨ ਦੀਆਂ ਤਿਆਰੀਆਂ ਮੁਲਕਾਂ ਦੀਆਂ, ਬੜੇ ਬੜੇ ਕ੍ਰਾਈਮ ਕੀ ਹੋ ਰਹੇ ਨੇ। ਇਹ ਔਗਣ ਪੈਦਾ ਹੋ ਗਈ, ਗਾਹਾਂ ਉਹੋ ਜਿਹੀ ਹੋਰ ਆ ਰਲਦੇ ਨਾਤੀ ਉਹਨਾਂ ਦੇ। ਇਹ ਸਮਝੀ ਨਹੀਂ ਗੱਲ ਅਸੀਂ। ਉਹਦੇ ਤਾਂ ਜਿਹੜੇ ਧੀ ਪੁੱਤ ਜਾਂ ਭੈਣ ਭਾਈ ਸੀਗੇ ਉਹ ਸਾਰਿਆਂ ਨੂੰ ਪਤਾ ਹੀ ਆ ਕਿੰਨੇ ਕੁ ਸੀਗੇ ਨਾ, ਪਰ ਅਸੀਂ ਦੇਖਿਆ ਹੀ ਨਹੀਂ ਅੱਖ ਪੱਟ ਕੇ, ਜੋ ਕਹਿ ਤਾ ਵਾ ਠੀਕ ਹੈ, ਤੁਰੇ ਹੋਏ ਆ। ਇਹ ਮਨ ਰੂਪੀ ਰਾਵਣ ਹੈ ਔਗਣ ਵਾਲਾ। 1 ਲੱਖ ਪੂਤ 1.25 ਲੱਖ ਨਾਤੀ, ਤਹਿ ਰਾਵਣ ਕਰ ਦੀਆ ਨਾ। ਚੰਦ ਸੂਰਜ ਜਾ ਕੇ ਤਪਤ ਰਸੋਈ, ਵੈਸੰਤਰ ਜਾ ਕੇ ਕੱਪੜੇ ਧੋਈ। ਚੰਦ ਸੂਰਜ ਰਸੋਈ 'ਚ ਰਹਿ ਸਕਦੇ ਨੇ? ਨਹੀਂ, ਸਮਝਣ ਦੀ ਲੋੜ ਹੈ। ਸੰਸਾਰੀ ਚੰਦ ਸੂਰਜ ਦੀ ਗੱਲ ਹੈ। ਇਹ ਮਨ ਰੂਪੀ ਰਾਵਣ ਦੀ ਰਸੋਈ ਪਕਾਉਂਦੇ ਨੇ। ਸੂਰਜ ਪਕਾਉਂਦਾ ਹੈ, ਚੰਦਰਮਾ ਰਸ ਪਾਉਂਦਾ ਹੈ। ਚੰਦਰਮਾ ਰਸ ਭਰਦਾ ਹੈ, ਸੂਰਜ ਤਪਾਉਂਦਾ ਵਾ। ਇਹ ਰਸੋਈ ਹੈ ਮਨ ਰੂਪੀ ਰਾਵਣ ਦੀ ਸੰਸਾਰੀ, ਨੂੰ ਸਮਝਣ ਦੀ ਲੋੜ ਹੈ। ਬਸੰਤਰ ਅੱਗ ਕਿਤੇ ਕੱਪੜੇ ਧੋਂਦੀ ਹੁੰਦੀ ਹੈ, ਜਾਲ ਦੂ ਉਹ ਤਾਂ। ਇਹ ਕਿਹੜੀ ਬਸੰਤਰ ਹੈ? ਬ੍ਰਹਮ ਗਿਆਨ ਅਗਨ। ਕਿੰਥਾ ਜਲ ਕੋਇਲਾ ਭਈ, ਪਰਦੇਸੀ ਕੇ ਘਾਹ ਕਰੈ। ਚੌਂਦਿਸ ਲਾਗੀ ਆਗ, ਕਿੰਥਾ ਜਲ ਕੋਇਲਾ ਭਈ। ਧਾਗੇ ਆਂਚ ਨਾ ਲਾਗ। ਸੰਤੋਖ ਨੂੰ ਅੱਗ ਨਹੀਂ ਪੈਂਦੀ, ਨਾਮ ਨੂੰ ਅੱਗ ਛੂਹ ਨਹੀਂ ਸਕਦੀ ਹੈਗੀ। ਇਹ ਕਿਹਦੇ ਨਾਲ ਧੋ ਹੋਣੀ ਹੈ? ਬ੍ਰਹਮ ਗਿਆਨ ਨਾਲ। ਆਨੰਦ ਸਾਹਿਬ ਵੀ ਆਪਾਂ ਪੜ੍ਹਦੇ ਹਾਂ, ਮਨ ਧੋਵੋ ਗੁਰ ਸ਼ਬਦ ਲਾਗੋ। ਮਨ ਨੂੰ ਧੋਣਾ ਹੈ ਭਾਈ, ਮਨ ਹੀ ਰਾਵਣ ਹੈ। ਸੁਰਤ ਹੁਣ ਸੀਤਾ ਦੇ ਨਾਲ ਹੈ। ਜਦੋਂ ਮਨ ਰੂਪੀ ਰਾਵਣ ਮਰ ਜਾਂਦਾ, ਸੀਤਾ ਅੰਤਰਾਤਮਾ ਰਾਮ ਨਾਲ ਮਿਲ ਜਾਂਦੀ ਹੈ। ਤਾਂ ਹੀ ਤਾਂ ਰਾਮ ਦੀ ਬਾਣੀ ਹੈ, ਜਗਤ ਭਿਖਾਰੀ ਫਿਰਤਾ ਸਭ ਕੋ ਦਾਤਾ ਰਾਮ। ਸਮਝਿਆ ਹੀ ਨਹੀਂ ਅਸੀਂ ਇਹ ਕਿਹੜੇ ਰਾਵਣ ਦੀ ਗੱਲ ਹੈ, ਉਹਦੇ ਨਾਲ ਜੋੜਤੀ। ਨਹੀਂ ਭਾਈ, ਬਸੰਤਰ ਜਾ ਕੇ ਕੱਪੜੇ ਧੋਈ। ਗੁਰਮਤਿ ਰਾਮੇ ਨਾਮ ਵਸਾਈ, ਅਸਤਰ ਰਹੇ ਨ ਕਤਹੁ ਜਾਈ। ਜਿਹੜੇ ਗੁਰਮਤਿ ਨਾਲ ਇਹ ਵਿਚਾਰਧਾਰਾ ਨਾਲ ਜੁੜ ਜਾਂਦੇ ਨੇ, ਉਹਨਾਂ ਦੇ ਅੰਦਰ ਨਾਮ ਦਾ ਵਾਸਾ ਹੁੰਦਾ ਹੈ, ਉਹ ਹੁਕਮ 'ਚ ਰਹਿੰਦੇ ਨੇ, ਉਹ ਭਾਣੇ ਚੱਲਦੇ ਨੇ, ਉਹ ਸਥਿਰ ਹੋ ਜਾਂਦਾ, ਉਹਨਾਂ ਦਾ ਮਨ ਟਿਕ ਜਾਂਦਾ ਹੈ। ਮਨ ਬੁੱਧੀ ਸੂਝਵਾਨ ਹੋ ਕੇ, ਜਾਂ ਕਹਿ ਲਈਏ ਸੀਤਾ ਲਕਸ਼ਮਣ ਫਿਰ ਵਾਪਸ ਚਲੇ ਜਾਂਦੇ ਨੇ ਅੰਤਰਾਤਮਾ ਦੀ ਆਵਾਜ਼ ਰਾਮ ਕੋਲੇ। ਮਨ ਰੂਪੀ ਰਾਵਣ ਮਰ ਜਾਂਦਾ ਹੈ। ਕਿਹਦੇ ਨਾਲ ਮਰਦਾ ਮਨ? ਇਹ ਮਰਦਾ ਹੈ ਬਾਣੀ ਨਾਲ। ਇਹ ਤੀਰ ਨੇ ਬਾਣੀ, ਅਣਿਆਲੇ ਅਣੀਆਂ ਰਾਮ ਰਾਜੇ, ਹਰ ਪ੍ਰੇਮ ਬਾਣੀ ਮਨ ਮਾਰਿਆ। ਉਸ ਤੋਂ ਬਾਅਦ ਫਿਰ ਇਹ ਖੇਲ ਸ਼ੁਰੂ ਹੁੰਦੀ ਹੈ, ਸਮਝ ਆਉਂਦੀ ਹੈ ਸਾਨੂੰ। ਸੰਸਾਰ 'ਚ ਅਸੀਂ ਸਰੀਰ ਕਰਕੇ ਪੂਰੇ ਹੋ ਗਏ, ਗਿਆਨ ਸਾਨੂੰ ਹੈ ਨਹੀਂ, ਗਿਆਨ ਤੋਂ ਕੋਰੇ ਬੈਠੇ ਹਾਂ, ਪਰ ਸਿਆਣੇ ਬਹੁਤ ਹੈ। ਜਦੋਂ ਕਾਲ ਆਉਂਦਾ ਫਿਰ ਇੱਕ ਨਹੀਂ ਚੱਲਦੀ ਹੈਗੀ ਭਾਈ। ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਕਿਵੇਂ ਫਿਰ ਸਚਿਆਰ ਹੋਵੇ ਜੀਵ, ਕਿਵੇਂ ਸੱਚ ਨਾਲ ਜੁੜੇ? ਆਓ ਸਾਰੇ ਮਿਲ ਕੇ ਵਿਚਾਰਧਾਰਾ ਨਾਲ ਜੁੜੇ ਰਹੀਏ ਔਰ ਸਮਝੀਏ ਅਸਲ ਗੱਲ ਕੀ ਹੈ। ਬਸੰਤਰ ਜਾ ਕੇ ਕੱਪੜੇ ਧੋਈ, ਗੁਰਮਤਿ ਰਾਮੇ ਨਾਮ ਵਸਾਈ, ਅਸਤਰ ਰਹਿ ਕਤੁ ਨ ਜਾਈ। ਫਿਰ ਉਸ ਅਵਸਥਾ 'ਚ ਮਨ ਟਿਕ ਜਾਂਦਾ ਹੈ, ਥਿਰ ਹੋ ਜਾਂਦਾ ਹੈ। ਅਸਤਰ ਭਗਤ ਸਾਧ ਕੀ ਸਰਨ, ਅੰਤਰਾਤਮਾ ਦੀ ਆਵਾਜ਼ ਭਗਤ ਉਹ ਸਥਿਰ ਹੈ, ਉੱਥੇ ਪਹੁੰਚਣਾ ਆਪਾਂ 10ਵੇਂ ਦਵਾਰ 'ਚ। ਹਰਿਦੁਆਰ ਕਹਿ ਲਓ, ਦੇਵਲੋਕ ਕਹਿ ਲਓ, ਸੰਤ ਲੋਕ ਕਹਿ ਲਓ, ਉਹ ਧਿਆਨ ਦੀ ਦੁਨੀਆ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਹ ਸੀ ਰਾਮ ਔਰ ਰਾਵਣ ਦੀ ਵਿਚਾਰ। ਆਪਾਂ ਉਹਨੂੰ ਕਹੀ ਜਾਂਦੇ ਹਾਂ ਚਾਰ ਵੇਦਾਂ ਦਾ ਗਿਆਤਾ ਸੀਗਾ, ਤੇ ਇੱਥੇ ਦਾ ਭਗਤ ਜੀ ਕਹਿੰਦੇ ਉਹਨੂੰ ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਕਾਲ ਆ ਜਾਂਦਾ, ਉਹਦੇ ਘਰ 'ਚ ਪਤਾ ਹੀ ਨਹੀਂ ਲੱਗਦਾ ਹੈਗਾ। ਇਹ ਹਿਰਦਾ ਵਾ, ਰਾਵਣ ਰੂਪੀ ਮਨ ਨੇ ਕੰਡੇ ਬੀਜੇ ਹੈ, ਫਰੀਦਾ ਲੋੜੇ ਦਾਖ ਬਜੋਰੀਆਂ ਕਿੱਕਰ ਬੀਜੇ ਜੱਟ। ਹੁਣ ਕੰਡੇ ਬੀਜ ਕੇ ਕਹਿੰਦੇ ਫਰੀਦਾ ਇੱਥੋਂ ਦਾਖਾਂ ਭਾਲਦਾ। ਇੱਥੇ ਨਾਮ ਬੀਜਣਾ ਹੈ ਭਾਈ ਆਪਾਂ। ਨਾਮ ਤਾਂ ਤਾਂ ਬੀਜਾਂਗੇ ਜੇ ਸਾਫ਼ ਹੋਊਗਾ। ਪਹਿਲਾਂ ਭਾਂਡਾ ਧੋਵੋ ਫਿਰ ਦੁੱਧ ਕੋ ਜਾਓ। ਦੁੱਧ ਰੂਪ ਬਾਣੀ ਹੈ, ਮਨ ਵਿਗਾੜ ਕੇ ਪੇਸ਼ ਕਰਦਾ ਹੈ, ਖਰਾਬ ਕਰ ਦਿੰਦਾ ਹੈ, ਭਾਂਡਾ ਸਾਫ਼ ਨਹੀਂ ਕਰਦਾ। ਪਹਿਲਾਂ ਇਹਨੂੰ ਸਾਫ਼ ਕਰਨਾ ਭਾਈ। ਅੱਗੇ ਭਗਤ ਜੀ ਕੀ ਸਮਝਾਉਂਦੇ ਆ? ਕਹਿਤ ਕਬੀਰ ਸੁਨੋ ਰੇ ਲੋਈ, ਰਾਮ ਨਾਮ ਬਿਨ ਮੁਕਤ ਨ ਹੋਈ। ਨਾਮ ਤੋਂ ਬਿਨਾ, ਹੁਕਮ ਤੋਂ ਬਿਨਾ, ਭਾਣੇ ਚ ਆਏ ਤੋਂ ਬਿਨਾ ਕਿਸੇ ਨੂੰ ਮੁਕਤੀ ਨਹੀਂ ਮਿਲਣੀ। ਰਾਜਾ ਪਰਜਾ ਸਭ ਕਰ ਮਾਰੇ, ਐਸੋ ਕਾਲ ਬਡਾਨੀ ਰੇ। ਕਿਸੇ ਨੂੰ ਨਹੀਂ ਛੱਡਣਾ ਕਾਲ ਨੇ। ਜੇ ਕਾਲ ਤੋਂ ਬਚਣਾ, ਸਤਿਗੁਰ ਆਇਓ ਸ਼ਰਨ ਤੁਮਾਰੀ, ਮਿਲੇ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਆਓ ਸਾਰੇ ਮਿਲ ਕੇ ਆਪਾਂ ਵੀ ਸ਼ਰਨ ਚੱਲੀਏ। ਸ਼ਰਨ ਤਾਂ ਭਾਈ ਫਿਰ ਨੀਵਾਂ ਹੋ ਕੇ ਜਾ ਹੋਊ। ਸਮਝੀਏ ਬਾਣੀ ਨੂੰ, ਵਿਚਾਰੀਏ, ਸਾਡਾ ਸੰਸਾਰ ਤੇ ਆਉਣਾ ਸਫਲ ਹੋਵੇ। ਐਂ ਚੱਲਦੇ ਰਹੀਏ, ਨਦੀਆਂ ਤੇ ਵਾਹ ਪਵੇ ਸਮੁੰਦਰ ਨਾ ਜਾਣੀਏ। ਸਮੁੰਦਰ ਨੂੰ ਨਦੀਆਂ ਨਾਲੇ ਨਹੀਂ ਜਾਣਦੇ, ਪਰ ਇੱਕ ਦਿਨ ਸਮੁੰਦਰ ਦਾ ਰੂਪ ਹੋ ਜਾਂਦੇ। ਇਵੇਂ ਜਿਹੜੇ ਇੱਧਰ ਚੱਲਦੇ ਨੇ ਗੁਰਸਿੱਖ, ਗੁਰਸਿੱਖ ਤੋਂ ਭਾਵ ਆਤਮਾ ਕਰਕੇ ਉਹ ਗੁਰੂ ਦਾ ਰੂਪ ਹੋ ਜਾਂਦੇ ਨੇ ਆਤਮਾ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।